ਇਹਦੇ ਚ ਇਹ ਸੁਰਾਖ ਇੱਕ ਬਣੀ ਨਹੀਂ ਰਹੇ ਤਾਂ ਤੇ ਕੱਲ ਨੂੰ ਦਿਸਣਗੇ। ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਮਿੱਤਰੋ ਆਪਣੇ ਲਈ ਜ਼ੀਰੋ ਜ਼ੀਰੋ ਬੱਤੀ ਕੱਲ ਕਰੀ ਸੀਗੀ ਬੌਸ, ਵੈਸੇ ਤਾਂ ਦੇਖੋ ਤੇਰੇ ਪਾਸੇ ਚਮਕਾ ਕੇ ਰੱਖੀ ਆਪਾਂ। ਤੇ ਅੱਜ ਆਪਾਂ ਚੱਲੇ ਆ ਇਹਦਾ ਈਜੀਆਰ ਵਾਲ ਆ ਜਿਹੜਾ, ਉਹਨੂੰ ਸਾਫ਼ ਕਰਾਉਣ ਦੇ ਲਈ, ਕਿਉਂਕਿ ਇਹਦੀ ਪਿਕਅਪ ਆ ਜਿਹੜੀ ਉਹ ਬਹੁਤ ਘੱਟ ਗਈ ਸੀਗੀ ਤੇ ਪਰਫਾਰਮੈਂਸ ਨਹੀਂ ਦੇ ਰਹੀ ਸੀ, ਤੇਲ ਵੀ ਵੱਧ ਖਾਣ ਲੱਗ ਗਈ ਸੀ। ਤੇ ਮਿਸਤਰੀ ਨਾਲ ਆਪਾਂ ਗੱਲਬਾਤ ਕੀਤੀ। ਵੈਸੇ ਤਾਂ ਸਾਨੂੰ ਜਾਂਦਿਆਂ ਨੂੰ ਹੁਣ ਇੱਕ ਵੀਕ ਹੀ ਹੋ ਗਿਆ, ਉਹ ਤੋਂ ਟਾਈਮ ਲਾ ਲੈਂਦੇ ਆ, ਮੁੜ ਕੇ ਆਪ ਤੋਂ ਜਾਇਆ ਨਹੀਂ ਜਾਂਦਾ, ਫੇਰ ਟਾਈਮ ਲਾ ਲੈਂਦੇ ਆ। ਅੱਜ ਫਾਈਨਲੀ ਸੋਚਿਆ ਵੀ ਅੱਜ ਆਪਾਂ ਇਹਦਾ ਯਾਰ ਆਪਣੇ ਲਈ ਜ਼ੀਰੋ ਜ਼ੀਰੋ ਬੱਤੀ ਦਾ ਈਜੀਆਰ ਬਾਲ ਜਿਹੜਾ ਜਮਾਂ ਬਾਸ ਕਰਾ ਕੇ, ਫਿੱਟ ਕਰਾ ਕੇ ਲੈ ਕੇ ਆਉਣਾ ਪੂਰਾ ਸਾਫ ਸੁਫ। ਤੇ ਉਹਦੇ ਨਾਲ ਕਹਿੰਦੇ ਪਿਕਅਪ ਦੇ ਵਿੱਚ ਹੀ ਫਰਕ ਪੈਂਦਾ। ਪਿਕਅਪ ਵੈਸੇ ਇਹ ਘਟਾ ਗਈ ਪਹਿਲਾਂ ਨਾਲੋਂ। ਤੇ ਉਹਨੇ ਜੈਂਗੋ ਪੂਰੀ ਕਰਕੇ ਆਪਾਂ ਮਿੱਤਰੋ ਕਰਤੀ ਬਰਨਾਲੇ ਨੂੰ ਸਿੱਧੀ। ਤੇ ਇੱਕ ਵਾਰ ਆਪਾਂ ਗੁਰੀ ਨੂੰ ਪੁੱਛਾਂਗੇ, ਜੇ ਤਾਂ ਉਹ ਉਹਦੇ ਕੋਲ ਟਾਈਮ ਹੋਇਆ ਤਾਂ ਉਹ ਤੋਂ ਕਰਾਵਾਂਗੇ, ਨਹੀਂ ਫਿਰ ਬਰਨਾਲੇ ਤੋਂ ਆਪਾਂ ਤੁਹਾਨੂੰ ਪਤਾ ਵੀ ਬੱਬੂ ਤੋਂ ਤਾਂ ਕਰਾਈ ਲਿਆਉਣਾ। ਤੇ ਇਹਨੂੰ ਕਰ ਲਿਆ ਫਿੱਟ ਤੇ ਮਿਊਜ਼ਿਕ ਛੱਡ ਲਿਆ। ਤੇ ਸੁਬਾਹ ਸੁਬਾਹ ਮੈਂ ਦੋ ਤਿੰਨ ਵਾਰੀ ਫੋਨ ਵੀ ਲਾ ਲਿਆ ਯਾਰ ਬੇਲੀ ਨੂੰ, ਉਹ ਵੀ ਮੈਨੂੰ ਲੱਗਦਾ ਅੱਜ ਕੇ ਪਾਸੇ ਵਿਅਸਤ ਆ। ਤੇ ਹੁਣ ਆਪਾਂ ਮਿੱਤਰੋ ਬਰਨਾਲੇ ਨੂੰ ਇੱਕ ਵਾਰ ਪਾ ਦੇ ਚਾਲੇ। ਪਰਫਾਰਮੈਂਸ ਤੁਸੀਂ ਵੀ ਦੱਸਿਓ ਵੀ ਕਮੈਂਟ ਕਰਕੇ ਯਾਰ ਵਧੀਆ ਹੁੰਦੀ ਹੈ ਕਿ ਹੁੰਦੀ ਨਹੀਂ। ਵੈਸੇ ਹੁਣ ਤੱਕ ਆਪਾਂ ਕਰਵਾਇਆ ਨਹੀਂ ਸੀਗਾ ਈਜੀਆਰ ਵਾਲ ਸਾਹਿਬ, ਪਹਿਲਾਂ ਤੋਂ ਵਧੀਆ ਹੀ ਸੀ ਯਾਰ, ਜਮਾ ਇੱਕ ਨੰਬਰ ਚੱਲਦੀ। ਤੇ ਅੱਜ ਮੈਂ ਯਾਰ ਕਰਵਾ ਕੇ ਲੈ ਕੇ ਆਈਏ, ਪਰਫਾਰਮੈਂਸ ਦਾ ਕੀ ਗੱਲਬਾਤ ਹੁੰਦੀ ਆ ਇਹਦੇ ਸਾਫ਼ ਕਰਾਉਣ ਦੇ ਉੱਤੇ, ਈਜੀਆਰ ਵਾਲ ਪੁਰਾਣੀ Swift ਦਾ ਸਾਫ਼ ਕਰਾਉਣ ਤੇ ਕਿੰਨੀ ਕੋਸਟ ਆਉਂਦੀ ਆ, ਕਿੰਨੇ ਪੈਸੇ ਲੱਗਦੇ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਸਾਂਝੀ ਕਰਾਂਗੇ ਕੀ ਕੀ ਕਰਾਉਣਾ ਇਹਦਾ। ਫਾਈਨਲੀ ਆਪਾਂ ਬਰਨਾਲੇ ਪਹੁੰਚ ਗਏ ਬੱਬੂ ਯਾਰ ਕੋਲ। ਤੇ ਸੀਸਾ ਆਪਾਂ ਛੱਡ ਗਏ ਸੀ ਖੁੱਲਾ, ਗੱਡੀ ਦਾ ਸੀਸਾ ਕਰ ਦਈਏ ਬੰਦ, ਚਾਬੀ ਕੱਢ ਲਈਏ ਵਿੱਚੋਂ। ਤੇ ਗੱਲਬਾਤ ਫੇਰ ਇਹਦੇ ਨਾਲ ਕਰਦੇ ਆਂ, ਦੁਬਾਰਾ ਚ ਕਰਾਉਣੇ ਆਪਣਾ ਈਜੀਆਰ ਵਾਲ ਸਾਫ਼, ਕਿਉਂਕਿ ਕੱਲ੍ਹ ਹੀ ਆਪਾਂ ਵਿੱਚ ਇਹਦੇ ਕੱਪੜਾ ਕੁੱਪੜਾ ਮਾਰ ਕੇ ਹਟੇ ਹਾਂ। ਸੀਸਾ ਬੰਦ ਕਰਨਾ ਇਸੇ ਕਰਕੇ ਹੀ ਸੱਜਣਾ ਜ਼ਰੂਰੀ ਹੈ। ਚੱਕੋ ਇੱਧਰ ਆ ਯਾਰ, ਬੜਾ ਤੇਜ਼ ਆਉਂਦਾ ਇੱਧਰੋਂ, ਨਗਾਲਾ ਨਗਾਲਾ। ਮਿੱਤਰੋ, ਸਮਾਨ ਸਮੂਨ ਸਾਰਾ ਖੋਲ ਖੋਲ ਕੇ ਲਾਤੀ ਢੇਰੀ, ਇਧਰਲੇ ਪਾਸੇ ਕਰੋ ਚੈੱਕ। ਨਹੀਂ ਬੱਬੂ, ਲਾਤੀ ਢੇਰੀ ਖੋਲ ਖੋਲ, ਇਹਦਾ ਰਹਿ ਗਿਆ ਹਾਲੇ।
ਦਸ ਨੰਬਰ।
ਮਿੱਤਰੋ, ਆਪਣੇ ਵਾਲੀ ਜ਼ੀਰੋ ਜ਼ੀਰੋ ਬੱਤੀ ਆਪਾਂ ਸਾਰੀ ਖੋਲਤੀ ਤੇ ਪਾਰਟ ਪੂਟ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਵੀ ਇਹਦੇ ਖੰਡਾਏ ਪਏ ਆ। ਤੇ ਈਜੀਆਰ ਬਾਲ ਆਪਾਂ ਸਾਫ਼ ਕਰਨ ਵਾਸਤੇ ਵੀਰ ਬੱਬੂ ਕੋਲ ਪਹੁੰਚੇ ਆ। ਤੇ ਆ ਮਿੱਤਰੋ ਆਹ ਟਾਪਾ ਜਿਹਾ ਰਹਿ ਗਿਆ ਬਸ ਇਹਦੇ ਥੱਲੇ ਈਜੀਆਰ ਬਾਲ ਆ ਇੱਕ ਸਾਈਡ ਦੇ ਉੱਤੇ, ਇਹ ਟਾਪਾ ਜਿਹਾ ਖੁੱਲ ਕੇ ਈਜੀਆਰ ਬਾਲ ਕੱਢ ਕੇ ਕਲੀਨ ਕਰਾਂਗੇ। ਤੁਹਾਨੂੰ ਦਿਖਾਉਂਦੇ ਆ ਉਹਦੇ ਵਿੱਚ ਕਿੰਨਾ ਕੂੜਾ ਕੱਪਾ ਫਸਿਆ ਹੋਇਆ ਤੇ ਕੀ ਗੱਲਬਾਤ ਆ। ਕਾਲਾ ਹੀ ਹੋ ਲਗਭਗ, ਕਿਉਂਕਿ ਆਪਣੀ ਗੱਡੀ ਅੱਜ ਤੱਕ ਖੁੱਲੀ ਹੋਈ ਨਹੀਂ ਸੀ। ਨਟ ਇੱਥੋਂ ਤੱਕ ਐਂ ਲਾ ਲਓ ਵੀ ਵਾਈਪਰ ਵਾਲੇ ਨਟ ਬਿਲਕੁਲ ਜਾਮ ਸੀਗੇ, ਉਹ ਵੀ ਆਪਾਂ ਆਪ ਹੀ ਖੋਲ੍ਹੇ ਆ ਮੱਥਾ ਮੁੱਥਾ ਮਾਰ ਕੇ। ਹੱਥ ਦੇਖੋ ਕਾਲੇ ਕਰ ਲਏ ਜੋਬਰ ਨੇ, ਨਾਲ ਹੀ ਲੱਗੇ ਪਏ ਆ ਮਿਸਤਰੀ ਦੇ। ਇੱਧਰੋਂ ਈਜੀਆਰ ਬਾਲ ਕੱਢ ਕੇ ਉਹਦੇ ਬਾਅਦ ਕਰਾਂਗੇ ਕਲੀਨ। ਆਹ ਸੀ ਮਿੱਤਰੋ, ਆਹ ਵੀ ਕਾਲਾ ਹੋਊਗਾ ਜੁਗਾੜ ਜਿਹਾ। ਹੁਣ ਦਿਖਾਉਣੇ ਆ ਤੁਹਾਨੂੰ ਇੱਕ ਵਾਰ ਕਸਿਆ ਦੇਖੋ, ਉਹਦੇ ਬਾਅਦ ਤੁਹਾਨੂੰ ਖੁੱਲਿਆ ਦਿਖਾਵਾਂਗੇ।
ਆਹੀ ਹੁੰਦਾ ਈਜੀ ਰਵਾਲ ਇਹ ਭਾਵੇਂ ਦਾ ਬੱਬੂ ਬੰਦ ਪਿਆ ਕਹੀਂ ਹੁੰਦੀ ਆ ਵਿਚਾਲੇ ਇਹਦੇ ਗੋਲੀ ਜੀ ਆਹ।
ਬੰਦ ਇਹ ਆ, ਨੌ ਸੁਰਾਖ ਹੋਣੇ ਚ।
ਇਹਦੇ ਚ?
ਬਾਰਾਂ।
ਇਹਦੇ ਚ ਇਹ ਸੁਰਾਖ ਇੱਕ ਬਣੀ ਨਹੀਂ ਇਹਦੇ ਚ ਤਾਂ।
ਦੇਖੀਏ ਤੈਨੂੰ।
ਤੇ ਕੱਲ ਨੂੰ ਦਿਸਣਗੇ।
ਤੜਕੀ ਸਵੇਰੇ ਹੀ ਆ ਜੀ ਤੂੰ।
ਸਦੇਹਾਂ ਦਿਖਾਵਾਂਗੇ ਫਿਰ। ਹੈਂ, ਕਿੰਨੇ ਵਜੇ ਆ ਜਾਣਾ?
ਦਸ ਵਜੇ ਸਵੇਰੇ ਆ ਜੀ।
ਮੈਂ ਨਾ ਹੈ ਤਾਂ ਪਲਾਸਟਿਕ ਦੀ ਆ ਨਾ ਪੁਰਜਾ ਇਹ। ਤੇ ਮਿੱਤਰੋ, ਆਪਣੇ ਵਾਲਾ ਕੰਮ ਹੋ ਗਿਆ ਪੈਂਡਿੰਗ ਤੇ ਅੱਜ ਸੀਗਾ ਸੰਡੇ ਤੇ ਬੱਬੂ ਕਹਿੰਦਾ ਵੀ ਮੈਂ ਵੀ ਘਰੇ ਜਾ ਕੇ ਕੰਮ ਧੰਦਾ ਕਰਨਾ, ਤੇ ਅੱਜ ਆਪਾਂ ਮਿੱਤਰੋ ਇੱਥੇ ਆਪਣੇ ਵਾਲੀ ਜ਼ੀਰੋ ਜ਼ੀਰੋ ਬੱਤੀ ਛੱਡ ਕੇ ਚੱਲੇ ਆ। ਕੱਲ ਨੂੰ ਮਿਲਾਂਗੇ ਇੱਥੇ ਆ ਕੇ। ਦੇਖੋ ਇਧਰ ਮਿੱਤਰੋ।
ਪਤਾ ਤੋਂ ਉਹਦਾ ਮੜੇ ਸੈਟਿੰਗ ਨਹੀਂ ਕਰਦੇ। ਆਏ ਉਹਦੇ ਲੱਤ ਖਰਾਬ ਹੋ ਗਈ ਸੀ ਪਿਛਲੀ ਵਾਰ।
ਤੇ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਘਰ। ਜ਼ੀਰੋ ਜ਼ੀਰੋ ਬੱਤੀ ਆਪਣੀ ਉੱਥੇ ਛੱਡਿਆਂ ਦੀ, ਉਹ ਸਵੇਰ ਆਪਣੀ ਹੋ ਜੂਗੀ ਜਮਾ ਰੈਡੀ। ਕੱਲ ਵਾਲੇ ਬਲੌਗ ਦੇ ਵਿੱਚ ਦਿਖਾਵਾਂਗੇ ਕੀ ਕੁਝ ਨਿਕਲਿਆ। ਉਹ ਮੈਂ ਕਹਿਤਾ ਵੀ ਮੇਰੇ ਆਏ ਤੋਂ ਕੰਮ ਕਰਦਾ ਸਾਰਾ, ਕਿਉਂਕਿ ਫਿਰ ਆਪਾਂ ਯਾਰ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ ਵੀ ਕਿੰਨਾ ਖਰਚਾ ਆ ਗਿਆ ਜੀ ਰਬਾਲ ਦੇ ਉੱਤੇ ਤੇ ਵਿੱਚ ਉਹਦੇ ਕੀ ਕੀ ਨਿਕਲਿਆ ਸਾਪਾ, ਕੀ ਗੱਲਬਾਤ ਆ। ਤੇ ਦੱਬ ਕੇ ਮਿੱਤਰੋ ਬਲੌਗ ਨੂੰ ਕਰ ਦਿਓ ਆਪਣੇ ਅੱਜ ਵਾਲੇ ਨੂੰ ਸ਼ੇਅਰ ਤੇ ਘੈਂਟ ਘੈਂਟ ਬਲੌਗ ਦੇਖਣ ਵਾਸਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।